ਪਲਵਿੰਦਰ ਸਿੰਘ ਕੋ ਪਲਵਿੰਦਰ ਕੌਰ ਤੇ ਉਹਦੇ ਪਤੀ ਉਹਨਾਂ ਦਾ ਬੇਟਾ ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ। ਕਹਿੰਦਾ ਮੋਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ। ਹਾਂ ਅੰਦਰਵਾੜ ਕੇ ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਤਾਂ ਆਫ ਨੇ ਅਸ ਵਾਲੇ ਕੋ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ। ਤੇ ਉਹ ਜਦੋਂ ਹੁਣ ਮੰਗਦਾ ਹੀ ਉਹ ਦਿੰਦੀ ਨਹੀਂ ਤੇ ਕੱਲ ਰਾਤੀ ਉਹਨੇ ਮਾਰਕਟ ਆਈ ਵੀ ਕੀਤੀ ਉਹਰੇ ਨਾਲ। ਤੇ ਕਿੰਨੇ ਕਿੰਨੇ ਅੰਦਰਵਾੜ ਕੇ ਕਾਰ ਵਾਲੇ ਨੇ ਬਲਵਿੰਦਰ ਕੌਰ ਨੇ ਤੇ ਤੁਸੀਂ ਕੰਪਲੇਂਟ ਲਿਖਾਤੀ ਹੈ ਹਾਂਜੀ ਲਿਖਾਤੀ ਜੀ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਹਾਂਜੀ ਉਹਨਾਂ ਨੇ ਬਿਆਨ ਦੂਨ ਲਈ ਆ ਕਹਿੰਦੇ ਕਰਨਿਆ ਕਾਰਵਾਈ ਕੀ ਮੰਗ ਕਰਦੇ ਸੰਸਾਫ ਚਾਇਰਾ ਸਾਡੇ ਛੋਟੇ ਜਿਹੇ ਹਾਂ ਸ਼ਾਟਿੰਗ ਵਾਲੀ ਕੁੜੀ ਆ ਕਿੰਨੀ ਉਮਰ ਹੀ ਇਹਨਾਂ ਦੀ ਇਹਦੀ 40 ਸਾਲ ਇਹ ਕਿਹੜੀ ਦਵਾਈ ਖਾਦੀ ਹੋਰ ਸਰਵਾਤ ਖਾਦੀ ਇਹਦੇ ਦੁੱਖੋ ਇਹਦੇ ਦੁੱਖੋ ਇਹਦੇ ਜੱਚੂ ਲਾ ਦੇਨੇ ਮੇਰਾ ਨਾਮ ਅਨੁਰਾਗ ਸ਼ਰਮਾ ਆ ਕੁਛ ਟਾਈਮ ਲਈ ਕੁਲਵਿੰਦਰ ਕੋਰ ਤੇ ਉਹਨਾਂ ਦੇ ਹਸਬੰਡ ਤੇ ਉਹਨਾਂ ਦਾ ਬੇਟਾ ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਤੇ ਇਹਨਾਂ ਨੇ ਆਪਣਾ ਬੇਟਾ ਬਣਾਇਆ ਆ ਹੀ ਉਹਨਾਂ ਨੂੰ ਇਹ ਚਾਂਸੇ ਵਿੱਚ ਲੈ ਕੇ ਤੇ ਉਹਨਾਂ ਕੋ ਇਹਨਾਂ ਨੇ ਪੈਸੇ ਲੈ ਲਏ ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਕੰਮ ਕਰਦੇ ਸੀ ਪੈਸਿਆਂ ਵਾਲੋ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦੋ ਤੇ ਅੱਗੇ ਉਹਨਾਂ ਨੇ ਕਿਹਾ ਤਾਂ ਕਿ ਮੇਰਾ ਘਰ ਵਾਲਾ ਪੁਲਿਸ ਆ ਲਾਇਆ ਇਹ ਤੁਹਾਡਾ ਕੁਛ ਨਹੀਂ ਵਗਾਰ ਸਕਦਾ ਇਹ ਉਹ ਨਾਨਕਿਆ ਤੇ ਅ ਕੱਲ੍ਹ ਦਾ ਚਾਚੂ ਨੇ ਇਹ ਉਹਨਾਂ ਦੇ ਇਹਨਾਂ ਇਹਨਾਂ ਦੇ ਦੁਖੋ ਦਵਾਈ ਵੀ ਲਈ ਕੀ ਕੱਲ ਕੋਈ ਗੱਲ ਵੀ ਹੋਈ ਸੀ ਕੱਲ ਇਹਨਾਂ ਨੇ ਚਾਚੂ ਦੇ ਨਾਲ ਘਰ ਗਏ ਸੀ ਇਹਨਾਂ ਨੇ ਮਾਰਗਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ ਤਾਂ ਕੰਮ ਕੀ ਕੀਤੀ ਆ ਉਹਨਾਂ ਨੇ ਆਪਣੇ ਪੈਸੇ ਮੰਗੇ ਇਹਨਾਂ ਨੇ ਨਾ ਕਰਦੀ ਕਿਹਦੇ ਜਾ ਜੋ ਹੁੰਦਾ ਕਰ ਲਾ ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾਲੀ ਤੇ ਕੀ ਹੁਣ ਮੰਗ ਕਰਦੇ ਹੋ ਆਪਾਂ ਇਨਸਾਫ ਮੰਗਦੇ ਆ ਆਪਾਂ ਇਹਦੇ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇ ਤੱਕ ਨੈਦ ਪਰਚਾ ਨਹੀਂ ਐਫ ਆਈ ਨਿਕਟੋਂਦੀ ਕਿੰਨੇ ਜਾਣੇ ਆ ਇਹ ਤਿੰਨੇ ਜਾਣੇ ਆ ਜੀ ਕੀ ਮਾਮਲਾ ਹੈ ਇਹ ਜੀ ਸਾਡੇ ਕੋ ਭਾਰਤੀ ਵਾਈਫ ਆ ਜਤਿੰਦਰ ਕੁਮਾਰ ਨੂੰ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜਰੀਲੀ ਚੀਜ਼ ਨਿਕਲਦੀ ਹੈ ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤਾਂ ਜਿਹੜੀ ਹੁਣ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰ ਰਹੇ ਆਂ ਤੇ ਕਾਨੂੰਨੀ ਕਾਰਵਾਈ ਲਈ ਅਮਲ ਚੁਲਿਆ ਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂ ਮੌਤ ਹੋ ਗਈ ਉਹਨਾਂ ਦੀ ਹਾਂਜੀ ਉਹਨਾਂ ਦੀ ਮੌਤ ਹੋ ਗਈ ਹੈ ਜਿੰਨੀ ਉਮਰ ਹੀ ਔਰ ਕਿੱਥੇ ਰਹਣ ਵਾਲੇ ਸੀ 40 ਸਾਲ ਦੇ ਸੀ ਗੀਤਾਪੁਰ ਰੋਡ ਦੇ ਰਹਣ ਵਾਲੇ ਸੀ ਗੀਤਾਪੁਰ ਰੋਡ ਦੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਫੇਅਰ ਰਜਿਸਟਰ ਕਰ ਰਹੇ ਹਾਂ ਜੀ ਜਿਹੜਾ ਮਕਦਮਾ ਅੰਦਰ ਚ ਕਰਕੇ ਉਹਨੂੰ ਅਮਲ ਕਾਨੂੰਨੀ ਕਾਰਵਾਈ ਲਿਆਵਾਂ ਕਿੰਨੇ ਦੋਸ਼ੀਆਂ ਦੇ ਨਾਲ ਲਿਖਾਏ ਗਏ ਆ ਉਹਨਾਂ ਨੂੰ ਤਿੰਨ ਦੋਸ਼ੀਆਂ ਨਾਲ